ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਪੰਜਾਬ ਦੀ ਰਾਜਨੀਤੀ ਇਸ ਟਾਈਮ ਬੜੀ ਗਰਮਾਈ ਹੋਈ ਹੈ ਤੇ ਜੇ ਰਾਜਪੁਰੇ ਦੀ ਗੱਲ ਕਰੀਏ ਤੇ ਰਾਜਪੁਰੇ ਦੇ ਵਿੱਚ ਵੀ ਕਾਫੀ ਜਿਹੜਾ ਹੈ ਇੱਕ ਦੂਜੇ ਤੇ ਜਿਹੜਾ ਆਰੋਪਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ। ਪਿਛਲੇ ਦਿਨਾਂ ਦੇ ਵਿੱਚ News89 Punjab ਵੱਲੋਂ ਸਾਬਕਾ ਵਿਧਾਇਕ ਤੇ ਮੌਜੂਦਾ ਵਿਧਾਇਕ ਦੀ ਇੱਕ ਵੀਡੀਓ ਲਾਈ ਗਈ ਸੀ ਜੋ ਕਾਫੀ ਵਾਇਰਲ ਹੋਈ ਹੈ ਤੇ ਤੁਹਾਨੂੰ ਪਸੰਦ ਵੀ ਆਈ ਹੈ, ਜੋ ਇੱਕ ਦੂਜੇ ਨੂੰ ਜਿਹੜਾ ਹੈ ਹਿਸਾਬ ਦਿੰਦੇ ਨਜ਼ਰ ਆ ਰਹੇ ਹੈ, ਹਿਸਾਬ ਮੰਗਦੇ ਨਜ਼ਰ ਆ ਰਹੇ। ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਸਰਦਾਰ ਹਰਦਿਆਲ ਸਿੰਘ ਕੰਬੋਜ ਨਾਲ ਗੱਲਬਾਤ ਕਰਾਂਗੇ ਅੱਜ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ news.
Thank you Sandeep. ਪਹਿਲਾਂ ਤਾਂ ਕਿ ਮੈਂ ਦੇਖ ਰਿਹਾ ਸੀ ਤੁਹਾਡੀ ਜਿਹੜੀ ਵੀਡੀਓ ਰਾਜਪੁਰੇ ਦੀ, ਜਿਹੜੀ ਸਾਡੀ ਇੱਥੋਂ ਮਹਿਲਾ ਸਾਡੀ ਛੋਟੀ ਭੈਣ ਐਮਐਲਏ ਆ, ਉਹਨਾਂ ਦੇ ਬਾਰੇ, ਕਿਉਂਕਿ ਮੈਂ ਕੁਝ ਦਿਨ ਪਹਿਲਾਂ ਜਦੋਂ ਇੱਕ ਲਾਅ ਐਂਡ ਆਰਡਰ ਤੇ ਬਹੁਤ ਵੱਡਾ ਜਦੋਂ ਮੈਂ ਧਰਨਾ ਮਾਰਿਆ ਸੀ, ਮੈਨੇ ਇੱਕ ਇਹਨਾਂ ਤੋਂ ਜਵਾਬ ਮੰਗਿਆ ਸੀ ਕਿ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਜਿਹੜੀ ਆ ਐਮਐਲਏ ਤੋਂ ਬਿਨਾਂ ਕੋਈ ਚੱਪਲ ਚੋਰੀ ਨਹੀਂ ਹੁੰਦੀ ਹੈਗੀ, ਅੱਜ ਕਿਉਂ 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 ਦਸ ਦਸ ਘਰਾਂ ਦੇ ਤਾਲੇ ਇੱਕ ਰਾਤ 'ਚ ਟੁੱਟ ਰਹੇ ਆ, ਕਿਉਂ ਦੁਕਾਨਾਂ ਦੇ ਤਾਲੇ ਜਿਹੜੇ ਟੁੱਟ ਰਹੇ ਆ, ਕਿਉਂ ਲੋਕ ਜਿਹੜੇ ਲੁੱਟੇ ਜਾ ਰਹੇ ਆ?
ਹਾਂਜੀ
ਅੱਜ ਹਰ ਵਰਗ ਜਿਹੜਾ ਰਾਜਪੁਰੇ ਦਾ ਉਹ ਬਹੁਤ ਵੱਡਾ ਦੁਖੀ ਆ।
ਹਾਂਜੀ ਹਾਂਜੀ
ਤਾਂ ਉਹਦੇ ਸਵਾਲ ਦੇ ਜਵਾਬ ਦੇ ਵਿੱਚ ਅਸਲੀ ਗੱਲ ਦਾ ਜਵਾਬ ਤਾਂ ਨਹੀਂ ਦਿੱਤਾ ਬੀਬੀ ਜੀ ਨੇ, ਉਹਦਾ ਉਲਟਾ ਟਾਲ ਗਏ। ਲੋ ਜੀ, ਇਹਨਾਂ ਦੀ ਤਾਂ ਪਾਰਟੀ 'ਚ ਕੋਈ ਪੋਜੀਸ਼ਨ ਨਹੀਂ ਜੀ। ਜਿਹੜੀ ਪਾਰਟੀ 'ਚ ਮੇਰੀ ਪੋਜੀਸ਼ਨ ਆ ਉਹ ਮੇਰੀ ਸੀਨੀਅਰ ਲੀਡਰਸ਼ਿਪ ਨੂੰ ਪਤਾ ਹੈ।
ਹਾਂਜੀ ਹਾਂਜੀ
ਦੂਜਾ ਇੱਕ ਉਹਨਾਂ ਨੇ ਕਿਹਾ ਸੀਗਾ ਕਿ ਲਓ ਜੀ ਡਾਕਟਰ ਗਾਂਧੀ ਨਾਲ ਕੀ, ਮੈਂ ਇੰਨਾ ਕੁ ਦੇਖੋ ਡਾਕਟਰ ਗਾਂਧੀ ਨੂੰ ਪਤਾ, ਮੇਰੀ ਵੋਟ ਸਤਾਈ ਸਾਢੇ ਸਤਾਈ ਹਜ਼ਾਰ ਵੋਟ ਮੈਨੂੰ ਵਿਧਾਨ ਸਭਾ 'ਚ ਪਈ ਸੀ ਤੇ ਅੱਜ ਜਿਹੜੀ ਮੈਂ ਤਾਂ ਪੰਜ ਹਜ਼ਾਰ ਵੋਟ ਵਧਾਤੀ।
ਹਾਂਜੀ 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 ਹਾਂਜੀ
ਮੈਂ ਬੀਬੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੇਰੀ ਪੋਜੀਸ਼ਨ ਕੀ ਆ ਪਾਰਟੀ 'ਚ, ਤੂੰ ਬੱਤੀ ਹਜ਼ਾਰ ਤੋਂ ਬਾਈ ਹਜ਼ਾਰ ਤੇ ਲਿਆਈ, ਤੂੰ ਡਾਕਟਰ ਬਲਵੀਰ ਸਿੰਘ ਨਾਲ ਕੀ ਕੀਤਾ ਹੈ?
ਹਾਂਜੀ ਹਾਂਜੀ ਹਾਂਜੀ
ਇਹਦਾ ਆਨਸਰ ਤੂੰ ਕੀ ਦੇਣ ਦੀ ਬਜਾਏ ਉਲਟੀਆਂ ਗੱਲਾਂ। ਤੇ ਮੈਂ ਤਾਂ ਤੈਨੂੰ ਇਹ ਪੁੱਛਣਾ ਚਾਹੁੰਦਾ, ਅੱਜ ਮੈਂ ਜਿਹੜਾ ਬੀਐਮਐਲ ਤੇ ਇੱਥੇ ਆਇਆ, ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਹਰਦਿਆਲ ਸਿੰਘ ਨੇ ਪਾਣੀ ਡਬਲ ਕਰਾਉਣ ਦੇ ਲਈ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਮਾਮਲਾ ਚੱਕਿਆ ਸੀ ਤੇ ਉਹ ਸਾਰਾ ਮਤਲਬ ਕਹਿੰਦਾ ਉਹ ਤੋਂ ਬਾਅਦ ਹੀ ਪੰਜਾਬ ਸਰਕਾਰ ਨੇ ਗਿਆਰਾਂ ਕਰੋੜ ਰੁਪਈਆ ਇਹ ਪਾਣੀ ਜਿਹੜਾ ਡਬਲ ਸੀ, ਪਹਿਲਾਂ ਇਹ ਪੰਜ ਸਾਢੇ ਪੰਜ ਕਿਊਸੈਕ ਸੀ, ਹੁਣ ਗਿਆਰਾਂ ਕਿਊਸੈਕ ਪਾਣੀ ਜਿਹੜਾ ਹੈਗਾ ਉਹ ਰਾਜਪੁਰੇ ਨੂੰ ਮਿਲਣਾ ਸੀ, ਕਿਉਂਕਿ ਰਾਜਪੁਰੇ 'ਚ ਪਾਣੀ ਦੀ ਬੜੀ ਕਿੱਲਤ ਹੈਗੀ ਆ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ ਜੀ। ਜੀ
ਤੋ ਉਹਦਾ ਪੈ ਉਹਦੇ ਟੈਂਡਰ ਲੱਗ ਗਏ ਦੋ ਵਾਰ, ਸਾਰਾ ਕੁਝ ਕੰਪਲੀਟ ਹੋ ਗਿਆ। Now where is the money? ਪੈਸਾ ਕਿੱਥੇ ਆ?
ਹਾਂਜੀ ਹਾਂਜੀ
ਉਸ ਗੱਲ ਦਾ ਜਵਾਬ ਦਿਓ। ਜਿਹੜੀਆਂ ਗੱਲਾਂ ਮੈਂ ਕਹਿੰਦਾ ਹੈਗਾ, ਮੈਂ ਪਿੱਛੇ ਕਿਹਾ ਸੀਗਾ ਕਿ ਇੰਪਰੂਵਮੈਂਟ ਟਰਸਟ ਦਾ ਪੈਸਾ ਉਰੇ ਤੋਂ ਗਿਆ, ਕਹਿੰਦੀ ਜੀ ਐਮਐਲ ਇਹ ਤਾਂ ਐਮਏ ਬੋਲੀ ਜਾਂਦਾ ਜੀ ਸਾਬਕਾ ਐਮਐਲਏ ਹਰਦਿਆਲ ਸਿੰਘ, ਤਾਂ ਮੈਂ ਤਾਂ ਉਹਨੂੰ ਅਥੈਂਟਿਕ ਪ੍ਰੂਫ ਦੇ ਤੇ ਕੱਢ ਕੇ ਵੀ ਆਹ ਦੇਖ ਉਰੇ ਤੋਂ ਪੈਸਾ ਜਿਹੜਾ ਡਾਇਵਰਟ ਹੋਇਆ ਜਲੰਧਰ ਹੋਇਆ।
ਹਾਂਜੀ
ਮੈਂ ਤੁਹਾਨੂੰ ਦੱਸਾਂ, ਫਿਰ ਮੇਰਾ ਵੀਹ ਪੱਚੀ ਕਰੋੜ ਰੁਪਇਆ ਜਿਹੜਾ ਪਿੰਡਾਂ ਦਾ ਪੈਸਾ ਸੀਗਾ ਉਹ ਕਿੱਥੇ ਚਲਾ ਗਿਆ?
ਹੂੰ ਹੂੰ
ਜਿਹੜਾ ਮੇਰਾ ਬਨੂੜ ਦਾ ਪੈਸਾ ਸੀਗਾ ਉਹ ਕਿੱਥੇ ਚਲਾ ਗਿਆ ਹੈਗਾ? ਤੇ ਟੋਟਲ ਨੀਅਰ ਅਬਾਊਟ ਪੰਤਾਲੀ ਤੋਂ ਪੰਜਾਹ ਕਰੋੜ ਰੁਪਇਆ ਉਰੇ ਆਇਆ ਕੱਖ ਨਹੀਂ, ਵਾਪਸ ਚਲਾ ਗਿਆ ਪੰਤਾਲੀ ਤੋਂ ਪੰਜਾਹ ਕਰੋੜ ਰੁਪਇਆ।
ਜੀ ਜੀ
ਉਹ ਗੱਲ ਦਾ ਇੱਕ ਦਾ ਵੀ ਉਹਦੇ ਕੋਲ ਕੋਈ ਜਵਾਬ ਨਹੀਂ ਹੈਗਾ। ਤੇ ਨਾ ਮੇਰੀ ਗੱਲ ਸੁਣੋ, ਤੁਸੀਂ ਪੁੱਠ ਪੁੱਠੇ ਪਾਸੇ ਨੂੰ ਗੱਲਾਂ ਲੈ ਜਾਣ ਦੀ ਬਜਾਏ ਅੱਜ ਹਰ ਵਰਗ ਚੀਕਾਂ ਮਾਰ ਰਿਹਾ ਹੈਗਾ, ਮੈਂ ਤੁਹਾਨੂੰ ਦੱਸਾਂ, ਤੇ ਉਹਨਾਂ ਗੱਲਾਂ ਦਾ ਜਵਾਬ ਮੈਂ ਮੰਗਦਾ।
ਕੰਬੋਜ ਸਾਹਿਬ, ਮੈਡਮ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਐਮਐਲਏ ਦੀ ਮਰਜ਼ੀ ਤੋਂ ਬਿਨਾਂ ਜੁੱਤੀ ਚੋਰੀ ਨਹੀਂ ਹੋ ਸਕਦੀ। ਉਹਨਾਂ ਨੇ ਇਹ ਕਿਹਾ ਕਿ ਇਹ ਇੱਕ ਮੁਹਾਵਰਾ ਹੈ, ਵੀ ਮੇਰੇ ਵੱਡੇ ਭਰਾ ਨੂੰ ਮੁਹਾਵਰਾ ਲੱਗਦਾ ਸਮਝ ਨਹੀਂ ਆ ਰਿਹਾ, ਤੇ ਉਹ ਹੁਣ ਦੁਬਾਰਾ ਇਹ ਚੀਜ਼ ਜਿਹੜੀ ਮੈਂ ਕਹੀ ਸੀ ਉਹ ਮੈਨੂੰ ਕਹਿਣ ਲੱਗ ਗਏ ਵੀ ਐਮਐਲਏ ਦੇ।
ਨਹੀਂ ਨਹੀਂ, ਮੈਨੂੰ ਤਾਂ ਸਮਝ ਆ ਰਿਹਾ, ਤੇ ਮੈਂ ਤਾਂ ਇਹੀ ਪੁੱਛਣਾ ਚਾਹੁੰਦਾ ਵੀ ਦਸ ਦਸ ਦੁਕਾਨਾਂ ਦੇ ਤਾਲੇ ਕਿਉਂ ਟੁੱਟ ਰਹੇ ਆ ਡੇਲੀ, ਕਿਉਂ ਜਿਹੜੇ ਘਰਾਂ ਦੇ ਘਰ ਜਿਹੜੇ ਲੁੱਟੇ ਜਾ ਰਹੇ ਆ ਡੇਲੀ, ਜਿਹੜੇ ਲੋਕਾਂ ਦੇ ਕਿਸੇ ਦੀ ਬਾਈਕ ਚੱਕ ਕੇ ਲੈ ਗਈ, ਕਿਸੇ ਦੀਆਂ ਕੰਨਾਂ ਦੀਆਂ ਬਾਲੀਆਂ ਉਤਰ ਗਈਆਂ, ਕਿਸੇ ਦੀਆਂ ਗਲ ਦੇ ਵਿੱਚੋਂ ਚੇਨੀ ਖੋਈ ਗਈ ਹੈਗੀ, ਉਹ ਗੱਲ ਦਾ ਆਨਸਰ ਕਿਉਂ ਨਹੀਂ ਦਿੰਦੀ ਇਹ ਬੀਬੀ ਜੀ?
ਹਾਂਜੀ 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 ਜੀ ਹਾਂਜੀ। ਹੂੰ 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 ਤੇ ਦੂਜੀ ਗੱਲ, ਹਾਂ ਹਾਂਜੀ ਹਾਂਜੀ,
ਉਸ ਗੱਲ ਦਾ ਜਵਾਬ ਦਿਓ। ਤੇ ਦੂਜੀ ਮੈਂ ਇੱਕ ਤੁਹਾਨੂੰ ਦੱਸਦਾ, ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਆ, ਮੈਂ ਤਾਰੀਫ ਕਰਦਾ ਕਿ ਅੱਜ ਖੇੜੀ ਗੰਡਿਆਂ ਦੀ ਪੁਲਿਸ ਨੇ ਇੱਕ ਬਹੁਤ ਵੱਡਾ ਜਿਹੜਾ ਗੈਂਗ ਸੀਗਾ ਉਹ ਚਿੱਟੇ ਦਾ ਜਿਹੜਾ ਸੀਗਾ, ਉਹ ਰਾਜਪੁਰਾ ਸਿਟੀ ਤੋਂ ਚੱਕਿਆ ਉਹ।
ਹੂੰ ਚਿੱਟੇ ਦਾ, ਹਾਂਜੀ ਹਾਂਜੀ।
ਵੀ where is the police from the Rajpura?
ਹੂੰ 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 ਨਹੀਂ, ਉਹ ਆਰੋਪੀ ਕੰਬੋਜ ਸਾਹਿਬ, ਉਹ ਆਰੋਪੀ ਰਾਜਪੁਰੇ ਦਾ, ਲੇਕਿਨ ਚੱਕਿਆ ਜਿਹੜਾ ਹੈ ਘਨੌਰ ਦੇ ਏਰੀਏ ਚੋਂ ਹੈ।
ਜਾਂ ਰਾਜਪੁਰੇ ਦੀ ਪੁਲਿਸ ਕਿੱਥੇ ਹੈਗੀ ਹੈ ਬੀਬੀ ਜੀ? You give me the answer. ਜਿਹੜੇ ਬੰਦੇ ਦੂਜੇ ਦੂਜੇ
ਉਹ ਇੱਕ ਪਾਈਪਲਾਈਨ ਜਿਹੜੀ ਸੀਗੀ ਸਪਲਾਈ ਦੀ, ਉਹ ਬੜੀ ਵੱਡੀ ਤੋੜੀ ਪੁਲਿਸ ਨੇ।
ਮੈਂ ਉਹੀ ਕਹਿ ਰਿਹਾ ਕਿ ਉਹ ਰਾਜਪੁਰੇ 'ਚ ਜਿਹੜਾ ਇੰਨਾ ਚਿੱਟਾ ਵਿਕ ਰਿਹਾ ਹੈਗਾ, ਉਹ ਉਹ ਕਿਉਂ ਕਿਉਂ ਨਹੀਂ ਪਕੜਦੇ ਹੈਗੇ ਉਸ ਬੰਦੇ ਨੂੰ, ਚਾਹੇ ਜਿੱਥੇ ਦਾ ਵੀ ਹੈ ਉਹ?
ਹਾਂਜੀ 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 ਹਾਂਜੀ
ਮੈਂ ਤੁਹਾਨੂੰ ਦੱਸਾਂ, ਹੈ ਤਾਂ ਉਰੇ ਰਾਜਪੁਰੇ ਦਾ ਨਾ ਉਹ ਰਹਿਣ ਵਾਲਾ।
ਜੀ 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 ਹਾਂਜੀ ਹਾਂਜੀ
ਤੇ ਉਸ ਨੂੰ ਮੈਨੂੰ ਇਹ ਦੱਸੋ ਵੀ ਜਦੋਂ ਰਾਜਪੁਰੇ 'ਚ ਇੰਨਾ ਜਿਹੜਾ ਚਿੱਟਾ ਉਹ ਵਿਕ ਰਿਹਾ ਹੈਗਾ, ਤੇ ਖੇੜੀ ਗੰਡਿਆਂ ਦੀ ਪੁਲਿਸ ਦਾ ਮੈਂ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਉਹਨੂੰ ਆ ਕੇ ਚੱਕਿਆ।
ਹਾਂਜੀ। ਤੇ ਦੂਜੀ ਗੱਲ ਬੀਬੀ ਜੀ ਨੇ ਜਿਹੜੀ ਇਹ ਗੱਲ ਕਰੀ, ਉਹ ਉਹਨਾਂ ਨੇ ਕਿਹਾ ਕਿ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਇਹਨਾਂ ਦੀ ਆਪਣੀ ਪਾਰਟੀ ਜਿਹੜੀ ਹੈ ਦਾ ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੀ ਪਾਰਟੀ ਇਹਨਾਂ ਬਾਰੇ ਕੀ ਸੋਚਦੀ ਹੈ, ਕਿਉਂਕਿ ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਕਿ ਉਹਨਾਂ ਨੇ ਵੀ ਤੁਸੀਂ ਗਾਂਧੀ ਜੀ ਦੀ ਮਦਦ ਨਹੀਂ ਕੀਤੀ ਤੇ ਗਾਂਧੀ ਜੀ ਤੁਹਾਡੇ ਤੋਂ ਨਾਰਾਜ਼ ਹੈ, ਉਸ ਬਾਰੇ 'ਚ।
ਦੇਖੋ, ਮੈਂ ਮੈਨੂੰ ਪਤਾ ਨਹੀਂ ਕੌਣ ਨਾਰਾਜ਼ ਹੈ ਨਹੀਂ ਨਾਰਾਜ਼ ਹੈ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਂਦਾ।
ਹਾਂਜੀ ਹਾਂਜੀ
ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਵਿਧਾਨ ਸਭਾ ਤੋਂ ਪੰਜ ਹਜ਼ਾਰ ਵੋਟ ਮੇਰੀ ਵਧੀ ਆ, ਤੇ ਬੀਬੀ ਜੀ ਤੇਰੀ ਬੱਤੀ ਹਜ਼ਾਰ ਤੋਂ ਤੀਹ ਬੱਤੀ ਹਜ਼ਾਰ ਤੇਰੀ ਵੋਟ ਘਟੀ ਆ, ਤੇਰੀ ਚੁਰੰਜਾ ਹਜ਼ਾਰ ਤੋਂ ਬਾਈ ਹਜ਼ਾਰ ਤੇ ਰਹਿ ਗਏ।
ਹਾਂਜੀ ਹਾਂਜੀ ਹੂੰ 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 ਹੂੰ
ਤਾਂ ਹੁਣ ਤੂੰ ਆਪਣਾ ਇਹ ਦੇਖ ਤੂੰ ਕਿੱਥੇ ਖੜੀ ਹੈਗੀ ਆ।
ਹਾਂਜੀ ਹਾਂਜੀ
ਤੈਨੂੰ ਇਹ ਹਰਦਿਆਲ ਸਿੰਘ ਦੇ ਫਿਊਚਰ ਦੇ ਬਾਰੇ ਜਾਂ ਮੇਰੇ ਬਾਰੇ ਕੋਈ ਸੋਚਣ ਦੀ ਜ਼ਰੂਰਤ ਨਹੀਂ ਹੈ।
ਹਾਂਜੀ
ਮੈਂ ਤਾਂ ਤੂੰ ਆਪਣੇ ਬਾਰੇ ਸੋਚ ਵੀ ਤੂੰ ਕਿੱਥੇ ਖੜੀ ਹੈ।
ਹੂੰ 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 ਹਾਂਜੀ। ਤੇ ਜੇ ਜੇ ਗੱਲ ਕਰੀਏ ਸਰਪੰਚੀ ਚੋਣਾਂ ਦੀ, ਤਾਂ ਕਿਵੇਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਜਿਹੜੀ ਭਗਵੰਤ ਮਾਨ ਜੀ ਦੀ ਗੱਲ ਸੀਗੀ ਸਰਬਸੰਮਤੀ ਬਣਾਓ ਸਰਬਸੰਮਤੀ ਬਣਾਓ, ਲਗਾਤਾਰ ਸਰਬਸੰਮਤੀਆਂ ਬਣਦੀ ਜਾ ਰਹੀਆਂ, ਕਿਸ ਤਰ੍ਹਾਂ ਤੁਸੀਂ ਕਹਿਣਾ?
ਮੇਰਾ ਖਿਆਲ ਆ ਇੱਕ ਅੱਧੀ ਕਿਤੇ ਸਰਬਸੰਮਤੀ ਹੋਈ ਹੋਏਗੀ, ਉਹ ਤਾਂ ਪਿਛਲੀ ਵਾਰੀ ਵੀ ਸਾਡੀਆਂ ਹੈਗੀਆਂ ਵੀਹ ਬਾਈ ਹੋਈਆਂ ਸੀਗੀਆਂ ਸੰਮਤੀਆਂ ਹੈਂਜੀ, ਉਸੇ ਗੱਲ ਨੂੰ ਲਈਆਂ।
ਹਾਂਜੀ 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 ਹਾਂਜੀ
ਤੇ ਚਲੋ ਉਹ ਡੈਮੋਕ੍ਰੈਟਿਕ ਸਿਸਟਮ ਆ, ਜੇ ਪਿੰਡ ਦੇ ਲੋਕ ਚਾਹੁੰਦੇ ਆ ਉਹ ਤਾਂ ਬੜੀ ਅੱਛੀ ਗੱਲ ਆ ਜੇ ਕਿਤੇ ਸੰਮਤੀ ਹੁੰਦੀ ਆ।
ਹੂੰ ਹੂੰ ਹੂੰ
ਪਰ ਜੇ ਚੋਣ ਵੀ ਹੈਗੀ ਆ ਉਹ ਬਹੁਤ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ, ਕਿਉਂਕਿ ਤਿੰਨ ਚਾਰ ਦਿਨ ਦਾ ਕੋਈ ਮੈਨੂੰ ਕਹਿੰਦੇ ਸਾਡੀਆਂ ਵੋਟਾਂ ਕੱਟਤੀਆਂ ਜੀ, ਸਾਡਾ ਇਹ ਹੋ ਗਿਆ ਜੀ, ਸਾਡਾ ਇਹ ਹੋ ਗਿਆ ਜੀ, ਪੁਲਿਸ ਵਾਲੇ ਜਿਹੜੇ ਬੰਦੇ ਆ ਕੈਂਡੀਡੇਟ ਆ ਉਹਨਾਂ ਨੂੰ ਬੁਲਾਈ ਜਾ ਰਹੇ ਹੈਗੇ ਵੀ ਤੂੰ ਆ, ਤੁਸੀਂ ਆ ਕੇ ਥਾਣੇ ਹਾਜ਼ਰੀ ਲਾਓ, ਤੈਨੇ ਖੜਾ ਨਹੀਂ ਹੋਣਾ।
ਹੂੰ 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 ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਸਰਪੰਚਾਂ ਨੂੰ?
ਮਤਲਬ ਇਦਾਂ ਦਾ ਹਾਲਾਤ ਤਾਂ ਪੈਦਾ ਹੋਏ ਪਏ ਹੈਗੇ ਆ। ਪੀਪਲ ਆਰ ਕਰਨ ਨਹੀਂ, ਮੈਂ ਤਾਂ ਕਹਾਂਗਾ ਵੀ ਚੋਣ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਹੈਗੀ ਆ, ਤੇ ਤੁਸੀਂ ਆਪਸ 'ਚ ਲੜੋ ਨਾ, ਆਪਣੇ ਪਿੰਡਾਂ ਦਾ ਤੁਹਾਡਾ ਵਿਕਾਸ ਕਰਨੀ ਧਿਆਨ ਹੋਣਾ ਚਾਹੀਦਾ, ਕਿਉਂਕਿ ਪੌਣੇ ਤਿੰਨ ਸਾਲ 'ਚ ਤਾਂ ਫੁੱਟੀ ਕੌਡੀ ਨਹੀਂ ਦਿੱਤੀ ਦਿੱਤੀ ਸਰਕਾਰ ਨੇ, ਤੇ ਨਾ ਮੈਨੂੰ ਉਮੀਦ ਆ ਵੀ ਇਹਨਾਂ ਨੂੰ ਕੁਝ ਮਿਲਣਾ ਹੈਗਾ।
ਤੇ ਜਿਹੜੇ ਹੂੰ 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 ਹੂੰ
ਮੈਂ ਕਹਿੰਦਾ ਵੀ ਤੁਸੀਂ ਲੜੋ ਨਾ, ਐਵੇਂ ਖਾਮ ਖਾ ਨਾ ਲੜੋ, ਆਪਣੇ ਪਿੰਡਾਂ ਦਾ ਮਾਹੌਲ ਬਣਾ ਕੇ ਠੀਕ।
ਹੂੰ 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 ਤੇ ਆਉਣ ਵਾਲੇ ਦਿਨਾਂ 'ਚ ਦੀਵਾਲੀ ਦੀ ਸੌਗਾਤ ਦੇਣ ਜਾ ਰਹੇ ਹੈ ਆਈ ਸੀ ਐਲ, ਉਹ ਜਿਹੜਾ ਰੇਲਵੇ ਸਟੇਸ਼ਨ ਵਾਲਾ ਪੁਲ ਹੈਗਾ
ਨਹੀਂ, ਉਹ ਪੁਲ ਤਾਂ ਹਰਦਿਆਲ ਸਿੰਘ ਨੇ ਸ਼ੁਰੂ ਕਰਾਇਆ ਸੀ ਪੈਂਤੀ ਛੱਤੀ ਕਰੋੜ ਰੁਪਏ ਦੇ ਕੇ ਤੇ ਅਸੀਂ ਆਪਾਂ ਨੇ ਸ਼ੁਰੂ ਕਰਾਇਆ ਤੇ ਉਹ ਤੋਂ ਹੁਣ ਉਹ ਕੰਪਲੀਟ ਉਹਨੂੰ ਟਾਈਮ ਤਾਂ ਲੱਗਦਾ ਹੀ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ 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 ਹਾਂਜੀ
ਸਗੋਂ ਇਹਨਾਂ ਦੀ ਨਲਾਇਕੀ ਕਰਕੇ ਉਹ ਲੇਟ ਜ਼ਰੂਰ ਹੋਇਆ, ਮੈਂ ਤੁਹਾਨੂੰ ਦੱਸਾਂ।
ਹਾਂਜੀ, ਹਾਂਜੀ।
ਨਹੀਂ ਤਾਂ ਇਹ ਤਾਂ ਮਤਲਬ ਕਹਿਣ ਦਾ ਡੇਢ ਦੋ ਸਾਲ ਪਹਿਲਾਂ ਚੱਲਣਾ ਚਾਹੀਦਾ ਸੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਕੋਈ ਨਵੀਂ ਚੀਜ਼ ਅ, ਬ- ਸਰਦਾਰ ਹਰਦਿਆਲ ਸਿੰਘ ਕੰਬੋਜ ਵੱਲੋਂ ਲੋਕਾਂ ਨੂੰ ਅ, ਕੀਤਾ ਜਾ ਰਿਹਾ, ਕੋਈ ਗੱਲਬਾਤ ਕੀਤੀ ਜਾ
ਦੇਖੋ, ਜਿਹੜੇ ਤਿਉਹਾਰ ਆ ਰਹੇ ਆ, ਬਸ ਮੈਂ ਤਾਂ ਇਹੀ ਕਹਾਂਗਾ ਕਿ ਤੁਸੀਂ ਬੜੇ ਪੀਸਫੁਲ ਤਰੀਕੇ ਦੇ ਨਾਲ ਜਿਹੜਾ ਹੈਗਾ ਮਨਾਓ, ਜਿਹੜਾ ਵਾਤਾਵਰਨ ਵੀ ਜਿਹੜਾ ਸ਼ੁੱਧ ਰੱਖਣਾ ਸਾਡੀ ਜਿਹੜੀ ਜ਼ਰੂਰਤ ਹੈ, ਤੇ ਉਹ ਦੀਵਾਲੀ ਦੇ ਉੱਤੇ ਜਿਹੜਾ ਆਪਣਾ ਜ਼ਿਆਦਾ ਕੋਈ ਵੀ ਐਸੀ ਪੋਲੂਸ਼ਨ ਵਾਲੀ ਆਪਾਂ ਗੱਲ ਨਾ ਕਰੀਏ, ਇਹ ਮੈਂ ਜ਼ਰੂਰ ਇਹਨਾਂ ਨੂੰ ਬੇਨਤੀ ਕਰਾਂਗਾ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
Thank you, Sandeep.
ਇਹ ਸੀਗੇ ਸਰਦਾਰ ਹਰਦਿਆਲ ਸਿੰਘ ਕੰਬੋਜ, ਸਾਬਕਾ ਐਮਐਲਏ ਰਾਜਪੁਰਾ, ਜਿਨ੍ਹਾਂ ਨੇ ਮੈਡਮ ਦੀ ਗੱਲ ਦਾ ਜਵਾਬ ਦਿੱਤਾ ਜਿਹੜੀ ਅਸੀਂ ਇੱਕ ਵੀਡੀਓ ਜਿਹੜੀ ਹੈ ਵਰਸਿਸ ਵਾਲੀ ਲਾਈ ਸੀ।
ਮੋੜੋ ਗੱਡੀਆਂ।
ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਰਾਜਪੁਰੇ ਦੀ ਰਾਜਨੀਤੀ ਕਿਹੜੀ ਸਾਈਡ ਲੈ ਕੇ ਜਾਂਦੀ ਹੈ ਰਾਜਪੁਰੇ ਨੂੰ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।